ਹਾਂਜੀ, ਕੀ ਹਾਲ ਚਾਲ? ਆ ਗਏ ਇੱਕ ਹੋਰ ਵੀਡੀਓ ਦੇ ਨਾਲ ਤੇ ਸਵਾਗਤ ਆ ਜੀ ਤੁਹਾਡਾ ਆਪਣੇ ਚੈਨਲ jassi roaster ਤੇ। ਜੇ ਵੀਡੀਓ ਵਧੀਆ ਲੱਗੀ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂ। ਤੇ ਅੱਜ ਆਪਾਂ ਦਰਸ਼ਨ ਕਰਨੇ ਆ ਕਾਲੋ ਦੇ। ਪਹਿਲਾਂ ਆਹ ਕਲਿੱਪ ਦੇਖੋ।
ਹਾਂਜੀ, ਮੈਂ ਸਟੱਡੀ ਪਲੱਸ 2 ਕੀਤੀ ਹੋਈ ਆ ਤੇ ਅੱਗੇ ਆਪਾਂ ਪੜ੍ਹੇ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮਿਡਲ ਫੈਮਿਲੀ ਤੋਂ ਬੰਦਾ ਜ਼ਿਆਦਾ।
ਇਹ ਕਹਿੰਦੀ ਮੈਂ 12 ਪੜ੍ਹੀ ਆ, ਪਰ ਆਹ ਦੇਖ ਕੇ ਲੱਗਦਾ ਇਹਨੇ ਪੰਜਵੀਂ ਮਸਾਂ ਪਾਸ ਕੀਤੀ ਹੋਊ, ਉਹ ਵੀ ਨਕਲ ਮਾਰ ਕੇ। ਬੰਦਾ 12ਵੀਂ ਕਰ ਜੇ ਤੇ ਪੰਜਾਬੀ ਲਿਖਣੀ ਨਾ ਆਵੇ, ਫਿਰ ਤਾਂ ਇੱਕੋ ਮਤਲਬ ਹੋਇਆ ਇਹ ਤਾਂ ਇਕੱਲੇ ਖਾਣ ਜਾਂਦੀ ਸੀ ਫਰੀ ਵਾਲੇ ਚੌਲ। ਬਣਾਈ ਨਹੀਂ ਲਿਖਣੀ ਆਉਂਦੀ। ਦੀਦੀ ਨੇ ਬਣਿਆ ਬੇਸਣ ਵਾਲੀ ਬਰਫੀ। ਇਹਨਾਂ ਸ਼ੁਕਰ ਕਰੋ ਨੇ ਲਾਤਾ, ਨਹੀਂ ਤਾਂ ਦੀਦੀ ਹੀ ਬਣਾਤੀ ਸੀ ਬਰਫੀ।
ਲਾਰੇਬਾਜ਼ ਬੰਦਾ ਇਹ, ਲਾਰੇਬਾਜ਼।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਲੈ ਸਿੱਧੀ ਤੈਨੂੰ ਟਾਲ ਕੇ ਕਿੱਧਰ ਆਪ ਦੇਖ ਲੈ ਚਾਚਾ ਕਿਵੇਂ ਕਰਨੀ ਇਹਦੇ ਨਾਲ ਦੀ।
ਏ ਚਾਚਾ, ਆ ਲੱਤਾਂ ਫੜੀ।
ਮੇਰਾ ਵਿਆਹ ਹੋ ਜੇ ਪ੍ਰਮਾਤਮਾ, ਮੈਂ ਤਾਂ ਬਹੁਤ ਔਖਾ ਪ੍ਰਮਾਤਮਾ।
ਹਾਂ,
ਮੇਰੀ ਮੰਮੀ ਰੋਟੀ ਨਹੀਂ ਦਿੰਦੀ ਸਵੇਰੇ ਉੱਠ ਕੇ, ਚਾਹ ਨਹੀਂ ਦਿੰਦੀ ਮੈਨੂੰ ਉੱਠ ਕੇ, ਬਹੁਤ ਬਿਮਾਰ ਹੈ ਬਾਬਾ।
ਦੇਖ ਲਓ ਸਾਡਾ ਕਮਲਾ ਟੋਲਾ।
ਬਾਬਾ ਮੇਰੀ ਸੁਣ ਲਾ ਬਾਬਾ, ਅਰਦਾਸ ਸੁਣ ਲਾ ਬਾਬਾ, ਵਿਆਹ ਕਰਾ ਦੇ ਬਾਬਾ, ਸੋਹਣੀ ਕੁੜੀ ਨਾਲ ਵਿਆਹ ਕਰਾ ਦੇ ਬਾਬਾ।
ਕਰਾ ਦਿਓ ਇਹਦਾ ਵਿਆਹ, ਬੜੀ ਕਾਹਲੀ ਐ, ਪੋਤੜਿਆਂ ਚੋਂ ਨਿਕਲਦੇ ਨਹੀਂ, ਵਿਆਹ ਪਹਿਲਾਂ ਕਰ ਦੋ। ਨਾ ਹੱਥ ਧੋਣੇ ਸਿੱਖ ਲਏ ਟੱਟੀ ਵਾਲੇ, ਕਿ ਉਹ ਵੀ ਘਰ ਵਾਲੀ ਤੋਂ ਧਵਾਏਗਾ। ਬੂਥੀ ਜਿਵੇਂ ਟਿੱਟਨ ਕਾਲੂ, ਨਾਮ ਰੱਖਿਆ ਲਾਲੂ, ਜਿੰਨੀ ਵਿਆਹ ਦੀ ਕਾਹਲੀ ਐ, ਛਿੱਤਰ ਲੱਗਦਾ ਛੇਤੀ ਖਾ ਲੂ।
क्या बात कर रहे हैं?
ਮੇਰਾ ਜੱਸੂ ਜੱਸੂ, ਮੇਰਾ ਜੱਸੂ ਜੱਸੂ, ਮੇਰਾ ਜੱਸੂ ਜੱਸੂ, ਮੇਰਾ ਜੱਸੂ। ਮੈਂ ਹਲਵਾਈ ਆ ਜੀ, ਹਲਵਾਈ ਆ ਗਿਆ ਜੀ।
ਇਹ ਤੁਹਾਡੇ ਵੀਡੀਓ ਤੋਂ ਦੇਖਿਆ ਸੀ, ਚਲੋ ਇਹ ਮੇਰਾ ਵੱਡਾ ਭਰਾ ਥੋੜਾ ਫੰਕਸ਼ਨ।
ਇੱਕ ਮੁੰਡਾ ਨਾਲ ਰੱਖਿਆ ਜੀ ਅਸੀਂ ਹੈਲਪਰ।
ਨਾ ਫਿਰ ਅਸੀਂ ਕੀ ਕਰੀਏ, ਹਲਵਾਈ ਐ, ਫਿਰ ਇੱਥੇ ਕੀ ਗੂੰ ਖਾਨਾ ਹੈ? ਜਾ ਕੇ ਆਪਦਾ ਕੰਮ ਕਰ, ਦੋ ਪੈਸੇ ਕਮਾ, ਨਾਲੇ ਇਹਨਾਂ ਨੂੰ ਕਰਨ ਦੇ। ਇੱਥੇ ਊਂ ਹੀ ਬਲੌਗ 'ਚ ਹੱਗੀ ਜਾਂਦਾ।
ਰੁਕ ਜਾਓ, ਅੱਜ ਸਾਡੀ ਐਨਵਰਸਰੀ ਵੀ ਆ ਤੇ ਉਹਦਾ ਕੇਕ ਕੱਟੀ ਜਾਂਦੇ, ਫੀਲਿੰਗ ਲੈ ਕੇ ਕੇਕ ਦੀ। ਲਓ, ਹੈਪੀ ਐਨਵਰਸਰੀ ਟੂ ਮੀ।
ਲੈ ਫੜ ਲਓ ਟੱਟੂ, ਵਿਆਹ ਹੋਇਆ ਨਹੀਂ, ਐਨਵਰਸਰੀ ਦੀਆਂ ਫੀਲਿੰਗਾਂ ਪਹਿਲਾਂ ਹੀ ਲੈਂਦੀ ਫਿਰਦੀ ਐ, ਉਹ ਵੀ ਤੀਜੀ ਐਨਵਰਸਰੀ। ਵੈਸੇ ਵਿਆਹ ਕਦੋਂ ਆ ਕਾਲੂ ਤੇਰਾ?
3-4 ਸਾਲ ਬਾਅਦ ਵਿਆਹ ਕਰਾਵਾਂਗੇ, ਹਜੇ ਅਸੀਂ ਵਿਆਹ ਨਹੀਂ ਕਰਾਉਣ ਲੱਗੇ
ਅੱਛਾ, ਫਿਰ ਤਾਂ ਆ ਗਏ 4 ਸਾਲ। ਲੈ ਹੁਣ ਭੌਂਕੀ ਚੱਲੋ 4 ਸਾਲ ਇਹਨਾਂ ਪਿੱਛੇ। ਆਪਾਂ ਤਾਂ ਵਿਆਹ ਦੇਖਣ ਨੂੰ ਫਿਰਦੇ ਸੀ, ਇਹ ਤਾਂ ਫੁੱਦੂ ਕੱਟ ਗਏ ਦੋਵੇਂ ਆਪਣਾ।
क्या बात कर रहे हैं?
ਜੀ। ਆਪਣੀ ਬਰਫੀ ਹੋ ਕੇ ਰੈਡੀ, ਤੁਸੀਂ ਦੇਖ ਸਕਦੇ ਹੋ।
ਹੁਣ ਤਾਂ ਖਾਓਗੇ ਬਰਫੀ ਫਿਰ ਚਾਹ ਨਾਲ।
ਫਿਰ ਅੱਜ ਆਪਾਂ ਬਣਾਉਣ ਲੱਗੇ ਹਾਂ ਪ੍ਰਸ਼ਾਦ।
ਲੈ ਕਰ ਲੋ ਘਿਓ ਨੂੰ ਭਾਂਡਾ, ਸਾਰੇ ਇਕੱਠੇ ਹੋਏ ਗਵਾਰ, ਬਣਾਤੀ ਬਰਫੀ ਕਹਿ ਕੇ ਪ੍ਰਸ਼ਾਦ। ਕੀ ਆਈਟਮਾਂ ਨੇ ਯਾਰ, ਕਹਿੰਦੇ ਕੁਛ ਹੈ ਕਰਦੇ ਕੁਛ ਹੈ, ਜੀ ਤਾਂ ਕਰਦਾ ਧੌਣ 'ਚ ਮੁੱਕੀਆਂ ਮਾਰਾਂ ਜਾ ਕੇ ਚਾਰ।
ਆ ਦੇਖੋ ਜੀ, ਤੂਤੀਆਂ ਤੇ ਰੁੱਤ ਆ ਗਈ ਤੇ ਲੱਗੀਆਂ ਪਈਆਂ ਚਿੜੀਆਂ ਖਾਣ। ਆਓ ਆ ਗਈ ਵੱਡੀ ਚਿੜੀ।
ਤੂਤੀਆਂ ਤੋਂ ਯਾਦ ਆਇਆ, ਤੁੱਤਕ ਤੁੱਤਕ ਤੂਤੀਆਂ, ਤੈਨੂੰ ਮੂਤ ਆਉਂਦਾ? ਫਿਰ ਇੱਥੇ ਕੀ ਕਰਦਾ, ਇਹਨਾਂ ਦੇ ਜਾ ਕੇ ਬਲੌਗ ਤੇ ਮੂਤ ਆ। ਤੁੱਤਕ ਤੁੱਤਕ ਤੂਤੀਆਂ, ਫੀਲਿੰਗਾਂ ਸਟਾਰਾਂ ਵਾਲੀਆਂ ਤੇ ਲੱਗਣ ਖੋਤੀਆਂ ਜਿਵੇਂ ਖਲੋਤੀਆਂ। ਤੁੱਤਕ ਤੂਤੀਆਂ। ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ।